PB Today channel ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਜਲ ਘਰ ਵਿੱਚ ਬਣੀ ਪਾਣੀ ਦੀ ਡਿੱਗੀ ਵਿੱਚ ਨਹਾਉਣ ਸਮੇਂ ਦੋ ਬੱਚੀਆਂ ਦੀ ਜਾਨ ਚਲੇ ਜਾਣ ਦਾ ਦੁਖਦਾਈ ਸਮਾਚਾਰ ਗਿੱਦੜਬਾਹਾ ਤੋਂ ਸਾਹਮਣੇ ਆਇਆ ਹੈ, ਜਿਸ ਸੰਬੰਧੀ ਇਕੱਠੀ ਕੀਤੀ ਗਈ ਜਾਣਕਾਰੀ ਅਨੁਸਾਰ ਗਿੱਦੜਬਾਹਾ ਵਿਖੇ ਕਣਕ ਦਾ ਸੀਜ਼ਨ ਲਗਾਉਣ ਆਏ ਪ੍ਰਵਾਸੀ ਮਜ਼ਦੂਰ ਜੋ ਝੁੱਗੀਆਂ ਵਿੱਚ ਰਹਿ ਰਹੇ ਸਨ, ਜਿਨ੍ਹਾਂ ਦੀਆਂ ਤਿੰਨ ਬੱਚੀਆਂ ਇੱਥੇ ਬਣੇ ਜਲ ਘਰ ਵਿੱਚ ਅੰਬ ਦੇ ਦਰਖਤ ਉੱਪਰੋਂ ਡਿੱਗੀਆਂ ਅੰਬੀਆਂ ਚੁਗਣ ਆਈਆਂ ਸਨ ਤੇ ਅਚਾਨਕ ਉਹਨਾਂ ਨੇ ਨਹਾਉਣ ਲਈ ਇਸ ਜਲ ਘਰ ਵਿੱਚ ਬਣੀ ਪਾਣੀ ਦੀ ਡਿੱਗੀ ਵਿੱਚ ਛਾਲ ਮਾਰ ਦਿੱਤੀ, ਜਿਨ੍ਹਾਂ ਚੋਂ ਦੋ ਬੱਚੀਆਂ ਦੀ ਡੁੱਬਣ ਕਰਕੇ ਮੌਕੇ ਤੇ ਹੀ ਜਾਨ ਚਲੀ ਗਈ ਤੇ ਇੱਕ ਬੱਚੀ ਨੂੰ ਬਚਾ ਲਿਆ ਗਿਆ। ਬੱਚੀਆਂ ਦੀ ਉਮਰ 12-13 ਸਾਲ ਦੱਸੀ ਜਾ ਰਹੀ ਹੈ, ਜਿਨ੍ਹਾਂ ਦਾ ਨਾਮ ਪ੍ਰੀਤੀ ਅਤੇ ਮਧੂ ਦੱਸਿਆ ਜਾ ਰਿਹਾ ਹੈ। ਵਧੇਰੇ ਜਾਣਕਾਰੀ ਲਈ ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀ ਜਸਵੀਰ ਸਿੰਘ ਅਤੇ ਹੋਰ ਬੱਚਿਆਂ ਨਾਲ ਕਰਦੇ ਹਾਂ ਗੱਲਬਾਤ।
मेरा नाम है गोरी।
ਹੋਰ ਕਿਸ ਤਰ੍ਹਾਂ ਆਏ ਸੀ ਤੁਸੀਂ ਇੱਥੇ, ਕੀ ਗੱਲਬਾਤ?
हम लोग आम चुनने आए थे। चुनने थे, लड़का ने बोला कि हम जाते हैं नहाने के लिए।
चलो छलांग मारूंगी।
ਇਹਨੇ बोला कि मैं चलो छलांग मारूंगी। ਤੇ ਇਹਨੇ बीच छलांग मार दिया, ये पेल के उतर गया। तो ਇਹਨੇ बोला कि मधु, तू भी चल जा नीचे, तू भी नहा लेना। तो एक लड़की था ना, क्या नाम था, प्रीति, प्रीति के ना ऐसा किया तो भी चला गया। फिर बाद को इसका चुन्नी था, वो लड़की पकड़ा तो भी इसके साथ चला गया। फिर बाद को जो ये हुआ, डूबने लग गया, तो एक बीरे था, वो मोबाइल देख रहा था, तो इसका चुन्नी पकड़ के खींच लिया, फिर वो दोनों डूब गया। फिर निकला नहीं, ये बच गया और दोनों निकला नहीं वापस।
लड़के को तैरना आता था?
हाँ।
इसको?
हाँ, इसके आता था।
ये बाहर निकल गया?
हाँ, ये बाहर निकल गया।
उसके बाद आप कौन से रास्ते से आए थे?
हम इधर से आए थे।
मेन रास्ते से ही आए थे, वाटर वर्क्स वाले?
हाँ।
कोई आपको जबरदस्ती तो नहीं लेकर आया था?
नहीं।
अक्सर ही आते हो आप यहाँ पे?
हाँ।
कोई रोकता नहीं है आपको यहाँ पे?
रोकता है मम्मी पापा।
ਸਰ, ਇਹ ਡਿੱਗੀਆਂ ਦੇ ਵਿੱਚ
ਹੈਗਾ ਜਿਹੜਾ?
ਇਹ ਬੱਚੇ ਡੁੱਬੇ ਜੀ ਦੋਵੇਂ।
ਇਹ ਬੱਚੇ ਇੱਥੋਂ ਵਾਟਰ ਵਰਕਸ ਦੀਆਂ ਡਿੱਗੀਆਂ ਗਿੱਦੜਬਾਹਾ, ਉਹ ਟੈਂਕੀਆਂ 'ਚ ਨਹਾਉਣ ਚਲੇ ਗਏ। ਡਿੱਗੀ ਦੇ ਵਿੱਚ ਨਹਾਉਂਦੇ ਨਹਾਉਂਦੇ ਬੱਚੇ ਅੱਠ ਸੀ ਟੋਟਲ, ਛੋਟੇ 12-13 ਸਾਲ ਦੀ ਉਮਰ ਦੇ ਸੀ। ਉਹਦੇ ਵਿੱਚੋਂ ਤਿੰਨ ਬੱਚੇ ਪਹਿਲਾਂ ਡੁੱਬ ਗਏ, ਜਿਨ੍ਹਾਂ ਚੋਂ ਦੋ ਦੀਆਂ ਲਾਸ਼ਾਂ ਮਿਲ ਗਈਆਂ ਬਾਹਰ। ਇੱਕ ਨੂੰ ਇਹਨਾਂ ਨੇ ਬੱਚਿਆਂ ਨੇ ਰੌਲਾ ਪਾਇਆ, ਜਿਹੜੇ ਇੱਥੇ ਲੋਕ ਰਾਹਗੀਰ ਲੰਘ ਰਹੇ ਸੀ, ਉਹਨਾਂ ਨੇ ਬਚਾ ਲਿਆ ਤੇ ਦੋ ਬੱਚੇ ਡੁੱਬ ਗਏ, ਜਿਨ੍ਹਾਂ ਦੀ ਦੋਨਾਂ ਦੀ ਡੈੱਡ ਬੋਡੀਆਂ ਸੀ ਬਾਹਰ ਕੱਢ ਲਈਆਂ ਲੋਕਾਂ ਦੀ ਮਦਦ ਦੇ ਨਾਲ।
ਸਰ, ਕਿੱਦਾਂ ਲੱਗਦਾ ਕਿ ਕਿਸ ਤਰ੍ਹਾਂ, ਕਿਹਦੀ ਗਲਤੀ ਲੱਗਦੀ ਹੈ ਜੀ ਮੁੱਢਲੀ ਤਫਤੀਸ਼ ਤੋਂ ਤੁਹਾਨੂੰ?
ਇਹ ਤਫਤੀਸ਼ ਕਰਦੇ ਹਾਂ, ਦੇਖਦੇ ਹਾਂ ਗਲਤੀ ਕਿਹਦੀ ਹੋਈ ਹੈ ਤੇ ਗਰਮੀ ਕਾਰਨ ਕਰਕੇ ਬੱਚੇ ਨਹਾਉਣ ਆਏ ਇੱਥੇ, ਬਾਕੀ ਤਫਤੀਸ਼ ਕਰਦੇ ਵੀ ਕਿਹਦੀ ਗਲਤੀ ਹੈ।
ਪਰ ਸਰ, ਵਾਟਰ ਵਰਕਸ ਦਾ ਖੁੱਲ੍ਹਾ ਏਰੀਆ, ਸਾਹਮਣੇ ਗੇਟ ਤੋਂ ਆਏ ਆ ਬੱਚੇ, ਉੱਥੇ ਵੀ ਕੋਈ ਹੈ ਨਹੀਂ ਕਿ ਹਨਾ ਲੱਗਿਆ ਕੁਛ?
ਨਹੀਂ, ਇਹਦੇ ਬਾਰੇ ਨਹੀਂ ਕਹਿੰਦੇ ਵੀ ਸਾਹਮਣੇ ਆਏ ਆ ਜਾਂ ਪਿੱਛੋਂ ਆਏ ਅੱਗੋਂ। ਇਹ ਤਫਤੀਸ਼ ਕਰਦੇ ਆ ਵੀ ਕਿੱਧਰ ਦੀ ਬੱਚੇ ਆਏ, ਕੀ ਗੱਲਬਾਤ ਆ, ਇਹ ਪੁੱਛਗਿੱਛ ਕਰਦੇ ਬੱਚਿਆਂ ਨੂੰ ਕਿੱਧਰ
ਕੋਈ ਹਦਾਇਤ ਵਗੈਰਾ ਕਰੋਗੇ ਜੇ ਮੰਨ ਲਓ ਜਿਹੜਾ ਰਾਹ ਰੋਕਣ ਵਾਸਤੇ ਜਿਹੜੇ ਬੱਚੇ ਆਉਂਦੇ ਆ?
ਹਾਂਜੀ, ਉਹ ਮਹਿਕਮੇ ਨੂੰ ਅਸੀਂ ਪੁੱਛਦੇ ਹਾਂ, ਤਸਦੀਕ ਕਰਦੇ ਹਾਂ ਕੀ ਗੱਲਬਾਤ ਆ, ਸੀਨੀਅਰ ਅਫਸਰਾਂ ਧਿਆਨ 'ਚ ਲਿਆ ਕੇ, ਸਿਵਲ ਪ੍ਰਸ਼ਾਸਨ ਦੇ ਧਿਆਨ 'ਚ ਲਿਆ ਕੇ ਵੀ ਕਿਹਦੀ ਗਲਤੀ ਆ ਕਰਕੇ।
ਸਮਝਾਈ ਵਿੱਚ ਗਲਤੀ ਜਿਹੜੀ।